ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਦਿਨਾਂ ਦੇ ਮੌਸਮ ਦੀ। ਪੰਜਾਬ ਦੇ ਵਿੱਚ ਮੀਂਹ ਵਾਲਾ ਸਿਸਟਮ ਜਿਹੜਾ ਲੱਗਣਾ, ਉਹਦੇ ਵਿੱਚ ਕਿੰਨੇ ਕੁ ਦਿਨ ਬਾਕੀ ਨੇ ਤੇ ਕਿੰਨੇ ਕੁ ਮੀਂਹ ਲੱਗਣਗੇ, ਗੜੇਮਾਰ ਦੇ ਕੋਈ ਚਾਂਸ ਹੈ, ਹਨੇਰੀ ਦੇ ਕੋਈ ਚਾਂਸ ਹੈ, ਵੀ ਤੁਹਾਨੂੰ ਦੱਸਾਂਗੇ। ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸੈਟਲਾਈਟ ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। 29 ਨਵੰਬਰ ਦਾ ਦਿਨ ਹੈ ਜੀ, ਸਵੇਰ ਦੇ ਲਗਭਗ 9 ਵਜੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਖੁਸ਼ਕ ਬਣਿਆ ਹੋਇਆ, ਪਰ ਧੁੰਦ ਕੁਝ ਖੇਤਰਾਂ ਦੇ ਵਿੱਚ ਛਾਈ ਹੋਈ ਹੈ, ਸਮੋਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਪੰਜਾਬ ਦੀ ਗੱਲ ਕਰੀਏ, ਮਾਝਾ, ਦੁਆਬਾ, ਮਾਲਵਾ, ਲਗਭਗ ਜਿੱਥੇ ਜਿੱਥੇ ਧੁੰਦ ਹੈ ਉੱਥੇ ਹੁਣ ਧੁੱਪ ਜਿਹੜੀ ਹੈ ਚੜ੍ਹਨੀ ਸ਼ੁਰੂ ਹੋ ਚੁੱਕੀ ਹੈ। ਤੇ ਅੱਜ ਦਾ ਦਿਨ ਜੇਕਰ ਆਪਾਂ ਦੇਖਦੇ ਹਾਂ, ਖੁਸ਼ਕ ਤੇ ਸਾਫ਼ ਰਹਿਣ ਦੇ ਆਸਾਰ ਨੇ, ਕਿਉਂਕਿ ਨੇੜੇ ਤੇੜੇ ਕੋਈ ਸਿਸਟਮ ਮੀਂਹ ਵਾਲਾ ਨਹੀਂ ਹੈ, ਇਸ ਕਰਕੇ ਮੀਂਹ ਵਾਲੇ ਪੱਖ ਤੋਂ ਮੌਸਮ ਸਾਫ਼ ਰਹੇਗਾ। ਦੂਜੀ ਗੱਲ ਕਿ ਜਿਹੜੇ ਸਿਸਟਮ ਆਉਣੇ ਆ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਦੇ ਆ ਰਹੇ ਹਾਂ, 4 ਤੋਂ ਲੈ ਕੇ 8-9 ਦੇ ਵਿਚਕਾਰ ਇੱਕ ਸਿਸਟਮ ਆ ਸਕਦਾ ਹੈ। 4 ਤੋਂ 8-9 ਦਸੰਬਰ ਦੀ ਆਪਾਂ ਗੱਲ ਕਰ ਰਹੇ ਹਾਂ, ਯਾਨੀ ਕਿ ਆਉਂਦੇ ਜਿਹੜੇ ਦਿਨ ਹੋਣਗੇ ਇੱਕ ਸਿਸਟਮ ਉੱਤਰ ਭਾਰਤ ਨੂੰ ਕਵਰ ਕਰ ਸਕਦਾ ਹੈ, ਜਿਹਦੇ ਵਿੱਚ ਮੀਂਹ, ਗੜੇਮਾਰ ਪਲੱਸ ਉੱਪਰਲੇ ਪੱਧਰ 'ਤੇ ਬਰਫ਼ਬਾਰੀ, ਯਾਨੀ ਕਿ ਹਿਮਾਚਲ, ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ, ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਚੰਗਾ ਦੌਰ ਲੱਗ ਸਕਦਾ। ਮੈਦਾਨਾਂ ਦੇ ਵਿੱਚ ਭਾਰੀ ਮੀਂਹ ਕੁਛ ਖੇਤਰਾਂ ਦੇ ਵਿੱਚ, ਕੁਛ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ, ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਇਹ ਦੇਖਣ ਨੂੰ ਮਿਲ ਸਕਦੀ ਆ, ਭਾਵੇਂ ਉਹ ਪੰਜਾਬ ਦੇ ਖੇਤਰ ਹੋਣ, ਹਰਿਆਣੇ ਦੇ ਖੇਤਰ ਹੋਣ, ਉੱਤਰੀ ਰਾਜਸਥਾਨ ਦੇ ਖੇਤਰ ਹੋਣ, ਪੱਛਮੀ ਯੂਪੀ ਦੇ ਖੇਤਰ ਹੋਣ, ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਖੇਤਰ ਹੋਣ। ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਰਹਿਣਗੇ। ਸੋ ਇਹ ਸਿਸਟਮ ਆ ਜਿਹੜਾ, ਕਿਉਂਕਿ 15-20 ਦਸੰਬਰ ਤੋਂ ਪਹਿਲਾਂ ਪਹਿਲਾਂ ਇੱਕ ਦੋ ਸਿਸਟਮ ਆਉਣੇ ਆ। ਇਹ ਸਿਸਟਮ ਤਗੜਾ 4 ਤੋਂ ਲੈ ਕੇ 10 ਵਾਲਾ ਵਿਚਕਾਰ, ਇਹਦੇ ਵਿੱਚ ਵੀ ਸਿਸਟਮ ਤਗੜਾ ਹੋ ਸਕਦਾ ਜਾਂ ਫਿਰ 15, 16, 17 ਦੇ ਆਸ ਪਾਸ ਜਿਹੜਾ ਇੱਕ ਸਿਸਟਮ ਆ ਰਿਹਾ ਉਹ ਵੀ ਤਗੜਾ ਹੋ ਸਕਦਾ। ਸੋ ਹਾਲੇ ਦਿਨ ਇਹਦੇ ਵਿੱਚ ਕਾਫੀ ਪਏ ਨੇ, ਇਸ ਲਈ ਤੁਹਾਨੂੰ ਅਸੀਂ ਲਾਈਵ ਅਪਡੇਟ ਇਹਦੀ ਦਿੰਦੇ ਰਹਾਂਗੇ। ਫਿਲਹਾਲ ਕੁੱਲ ਮਿਲਾ ਕੇ 15-20 ਦਸੰਬਰ ਦੇ ਵਿਚਕਾਰ ਇੱਕ ਤਗੜਾ ਸਿਸਟਮ ਲੱਗੇਗਾ, ਜਿਹੜਾ ਕਿ ਬਹੁਤ ਵੱਡੇ ਏਰੀਆ ਨੂੰ ਕਵਰ ਕਰ ਸਕਦਾ ਉੱਤਰ ਭਾਰਤ ਦੇ, ਤੇ ਤਗੜੇ ਮੀਂਹ ਤੇ ਬਰਫ਼ਬਾਰੀ ਉੱਪਰਲੇ ਪੱਧਰ 'ਤੇ ਲਵਾ ਸਕਦਾ ਹੈ। ਸੋ ਜੇਕਰ ਆਪਾਂ ਗੱਲ ਕਰੀਏ ਜੀ ਤੂਫਾਨ ਦੀ, ਕਿਉਂਕਿ ਥੱਲੇ ਇੱਕ ਤੂਫਾਨ ਚੱਲਦਾ ਪਿਆ ਜਿਹੜਾ ਕਿ ਹੁਣ ਲੈਂਡਫਾਲ ਇੱਧਰ ਸ਼੍ਰੀਲੰਕਾ ਵਾਲੇ ਪਾਸੇ ਤਾਂ ਹੋ ਚੁੱਕਾ ਹੈ। ਬੇ ਆਫ ਬੰਗਾਲ ਦੇ ਵਿੱਚ ਇਹ ਚੱਕਰਵਾਤ ਬਣਿਆ ਸੀ ਜਿਹਦਾ ਨਾਮ ਸਨਿਓਰ ਰੱਖਿਆ ਗਿਆ ਸੀ, ਤੇ ਦੂਜਾ ਇੱਕ ਹੋਰ ਚੱਕਰਵਾਤ ਬਣਿਆ ਸੀ ਜਿਹਦਾ ਨਾਮ ਡਿਟਵਾ ਰੱਖਿਆ ਗਿਆ ਸੀ। ਸੋ ਇਹ ਤੂਫਾਨ ਨੇ ਜਿਹੜੇ ਇਹ ਹੁਣ ਪ੍ਰਭਾਵਿਤ ਕਰ ਰਹੇ ਨੇ ਤੱਟਵਰਤੀ ਸੂਬਿਆਂ ਨੂੰ। ਕੇਰਲਾ ਹੋ ਗਿਆ, ਬੰਗਲੌਰ ਹੋ ਗਿਆ, ਇੱਧਰ ਪਾਂਡੂਚੇਰੀ ਹੋ ਗਿਆ, ਆਂਧਰਾ ਪ੍ਰਦੇਸ਼ ਹੋ ਗਿਆ, ਇਹਨਾਂ ਸੂਬਿਆਂ ਨੂੰ ਇਹ ਤੂਫਾਨ ਪ੍ਰਭਾਵਿਤ ਕਰਨਗੇ। ਅਤੀ ਭਾਰੀ ਮੀਂਹ, ਅਤੀ ਭਾਰੀ ਮੀਂਹ ਤੋਂ ਵੀ ਜ਼ਿਆਦਾ ਜਿਹੜੇ ਅਤੀ ਭਾਰੀ ਮੀਂਹ ਹੁੰਦੇ ਨੇ, ਉਹਨਾਂ ਦੀ ਅਲਰਟ ਹੈ ਜਿਹੜੇ IMD ਯਾਨੀ ਕਿ ਭਾਰਤੀ ਮੌਸਮ ਵਿਭਾਗ ਨੇ ਇਹਨਾਂ ਸੂਬਿਆਂ ਲਈ ਜਾਰੀ ਕੀਤੇ ਨੇ, ਤੇ ਇਹਨਾਂ ਸੂਬਿਆਂ ਦੇ ਵਿੱਚ ਜ਼ਬਰਦਸਤ ਮੀਂਹ ਤੂਫਾਨੀ ਹਵਾਵਾਂ ਦੇ ਨਾਲ ਲੱਗਣ ਜਾ ਰਹੇ ਆ। ਤੇ ਜਦੋਂ ਇਹਦਾ ਲੈਂਡ ਇੱਧਰ ਭਾਰਤ ਵਾਲੇ ਪਾਸੇ, ਯਾਨੀ ਕਿ ਇਹਨਾਂ ਸੂਬਿਆਂ ਦੇ ਵਿੱਚ ਹੋਇਆ ਭਾਰਤ ਦੇ, ਤੇ ਇੱਥੇ ਜਿਹੜੇ ਆ ਭਾਰੀ ਤੋਂ ਲੈ ਕੇ ਜ਼ਬਰਦਸਤ ਭਾਰੀ ਮੀਂਹ ਜਿਹੜੇ ਵੇਖਣ ਨੂੰ ਮਿਲ ਸਕਦੇ ਆ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਗੌਰ ਫਰਮਾਈਏ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਆ ਪੰਜਾਬ ਦੇ ਲਈ ਵਾਰਨਿੰਗ ਫਾਰ ਪੰਜਾਬ। ਪੰਜਾਬ ਦੇ ਲਈ ਵਾਰਨਿੰਗ ਆ, 29 ਨਵੰਬਰ ਦੀ ਤਰੀਕ ਪਈ ਹੋਈ ਆ। 29 ਤੋਂ ਲੈ ਕੇ 5 ਦਸੰਬਰ ਤੱਕ ਵੱਡੇ ਮੀਂਹ ਵਾਲਾ ਕੋਈ ਸਿਸਟਮ ਨੇੜੇ ਤੇੜੇ ਨਹੀਂ ਹੈ। ਮੌਸਮ ਖੁਸ਼ਕ ਰਹੇਗਾ, ਸਾਫ਼ ਰਹੇਗਾ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕੋਈ ਅਲਰਟ ਚੇਤਾਵਨੀ ਨਹੀਂ। ਹਾਲਾਂਕਿ ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਕੋਲਡ ਵੇਵ ਦੇ ਯਾਨੀ ਕਿ ਠੰਡ ਦੇ ਅਲਰਟ ਮੁੜ ਤੋਂ ਜਾਰੀ ਕਰ ਸਕਦਾ, ਇਹਦੇ ਵਿੱਚ ਦੋ ਰਾਏ ਨਹੀਂ ਹੈ। ਤੇ ਮੀਂਹ ਵਾਲੇ ਸਿਸਟਮ ਦਸੰਬਰ ਦੇ ਵਿੱਚ ਜਿਹੜੇ ਲੱਗ ਰਹੇ ਆ, ਉਹਦੀ ਅਸੀਂ ਤੁਹਾਨੂੰ ਲਾਈਵ ਅਪਡੇਟ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।